ਅੱਜ ਦੁਕਾਨ ਬੰਦ ਕਰਕੇ ਭਾਜੀ ਗਏ ਆ, ਮੈਂ ਵੀ ਨਾਲ ਹੀ ਨਿਕਲਿਆ ਇਹਨਾਂ ਦੇ ਤੇ ਮੈਨੂੰ ਵੀ ਫੋਨ ਆਇਆ ਭਤੀਜੇ ਦਾ ਮੇਰੇ ਦਾ ਵੀ ਇੱਦਾਂ ਇੱਦਾਂ ਉਹਨਾਂ ਦੇ ਹਰਭਜਨ ਭਾਜੀ ਦੀ ਦੁਕਾਨ ਤੇ ਅੱਗ ਲੱਗੀ।
ਨੌ ਵੱਜ ਕੇ ਵੀਹ ਮਿੰਟ ਤੇ ਆਈ ਸੀਗੀ ਕੋਈ ਸੀਡੀ ਮਾਰਕੀਟ ਸਿੰਘ ਸਾਹਿਬ ਦੇ ਬੈਕ ਸਾਈਡ 'ਚ ਕੋਈ ਦੁਕਾਨ ਨੂੰ ਅੱਗ ਲੱਗ ਗਈ ਹੈ।
ਬੀਤੀ ਰਾਤ ਰੋਪੜ 'ਚ ਇੱਕ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ, ਜਿਸ ਦੇ ਚੱਲਦਿਆਂ ਦੁਕਾਨ 'ਚ ਪਿਆ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਰੋਪੜ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਨਜ਼ਦੀਕ ਕੋਮਲ ਫੋਟੋ ਫਰੇਮ ਨਾਮ ਦੀ ਦੁਕਾਨ ਤੇ ਇਹ ਅੱਗ ਲੱਗੀ ਹੈ ਤੇ ਅੱਗ ਦੀ ਲਪਟਾਂ ਦੇਖ ਕੇ ਨਜ਼ਦੀਕੀ ਇਲਾਕੇ 'ਚ ਰਹਿੰਦੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਪਰ ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਉਧਰ ਦੁਕਾਨ ਮਾਲਕ ਹਰਭਜਨ ਸਿੰਘ ਨੇ ਦੱਸਿਆ ਕਿ ਉਹ ਦੁਕਾਨ ਬੰਦ ਕਰਕੇ ਘਰ ਗਿਆ ਸੀ ਕਿ ਉਸ ਨੂੰ ਕਿਸੇ ਨੇ ਫੋਨ ਤੇ ਹੀ ਦੁਕਾਨ ਨੂੰ ਅੱਗ ਲੱਗਣ ਦੀ ਸੂਚਨਾ ਦਿੱਤੀ, ਪਰ ਜਦੋਂ ਉਸ ਨੇ ਦੁਕਾਨ ਤੇ ਜਾ ਕੇ ਦੇਖਿਆ ਤਾਂ ਅੱਗ ਨੇ ਦੁਕਾਨ ਨੂੰ ਪੂਰੀ ਤਰ੍ਹਾਂ ਨਾਲ ਲਪੇਟ 'ਚ ਲਿਆ ਹੋਇਆ ਸੀ ਤੇ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੋ ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਦੋਂ ਤੱਕ ਦੁਕਾਨ 'ਚ ਪਿਆ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਦੁਕਾਨਦਾਰ ਅਨੁਸਾਰ ਉਸ ਦਾ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ, ਜਿਸ ਦੇ ਚੱਲਦਿਆਂ ਦੁਕਾਨਦਾਰ ਵੱਡੇ ਆਰਥਿਕ ਸੰਕਟ 'ਚ ਘਿਰ ਗਿਆ ਹੈ। ਕੀ ਇਹ ਪੂਰਾ ਮਾਮਲਾ ਤੁਸੀਂ ਖੁਦ ਹੀ ਦੇਖ ਲਵੋ।
ਨੌ ਵੱਜ ਕੇ ਵੀਹ ਮਿੰਟ ਤੇ ਆਈ ਸੀਗੀ ਕੋਈ ਸੀਡੀ ਮਾਰਕੀਟ ਸਿੰਘ ਸਾਹਿਬ ਦੇ ਬੈਕ ਸਾਈਡ 'ਚ ਕੋਈ ਦੁਕਾਨ ਨੂੰ ਅੱਗ ਲੱਗ ਗਈ ਹੈ। ਅਸੀਂ ਮੌਕੇ ਤੇ ਤਿੰਨ ਮਿੰਟਾਂ 'ਚ ਉਰੇ ਪਹੁੰਚ ਕੇ ਅੱਗ ਤੇ ਕੰਟਰੋਲ ਪਾਇਆ ਹੈ।
ਕਿੰਨੀ ਗੱਡੀਆਂ ਲੱਗੀਆਂ ਪਾਣੀ?
ਸਰ, ਸਾਡੀ ਦੋ ਫਾਇਰ ਟੈਂਡਰ ਆਏ, ਦੋ ਦੋ ਫਾਇਰ ਫਾਇਰ ਟੈਂਡਰ ਲੱਗ ਗਏ ਸਾਡੇ, ਦੋ ਗੱਡੀਆਂ ਲੱਗ ਗਈਆਂ ਸੀ।
ਇਹ ਸਾਨੂੰ ਕੁਛ ਨਹੀਂ ਪਤਾ ਇਹਦੇ ਬਾਰੇ। ਮੈਂ ਸਾਢੇ ਅੱਠ ਵਜੇ ਦੁਕਾਨ ਵਧਾ ਕੇ ਗਿਆ। ਮੈਂ ਉਸ ਤੋਂ ਬਾਅਦ ਮੈਨੂੰ ਤਕਰੀਬਨ ਸਵਾ ਕੁ ਨੌ ਵਜੇ ਫੋਨ ਆਇਆ ਕਿਸੇ ਬੱਚੇ ਦਾ ਫੋਨ ਕਿਸੇ ਦਾ। ਮੈਂ ਘਰੇ ਪਾਠ ਕਰਦਾ ਸੀਗਾ। ਮੈਂ ਦੋ ਵਾਰ ਫੋਨ ਕੱਟਤਾ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ। ਮੈਂ ਜਦੋਂ ਆ ਕੇ ਉਰੇ ਦੇਖਿਆ, ਉਰੇ ਤਾਂ ਬਹੁਤ ਸਾਰਾ ਸ਼ਟਰ ਚੱਕਿਆ। ਦੋ ਤਿੰਨ ਜਣੇ ਹੋਰ ਸੀਗੇ ਸਾਡੇ ਨਾਲ। ਬੁਝਾਉਣ ਦੀ ਕੋਸ਼ਿਸ਼ ਕਰੀ ਪਰ ਨਹੀਂ, ਪਰ ਇੱਕਦਮ ਹੀ ਜਦੋਂ ਸ਼ਟਰ ਚੱਕਿਆ, ਸ਼ੀਸ਼ੇ ਖੋਲੇ ਤਾਂ ਸਾਰਾ ਖਤਮ ਹੋ ਚੁੱਕਿਆ ਸੀ। ਪਤਾ ਹੀ ਨਹੀਂ ਲੱਗਿਆ।
ਕਿੰਨ- ਕਿੰਨਾ ਕੁ ਨੁਕਸਾਨ ਲੱਗਦਾ ਤੁਹਾਨੂੰ?
ਨੁਕਸਾਨ ਜਿਹੜਾ ਹੁਣ ਕਿਆ ਕਹਿ ਸਕਦੇ ਹਾਂ, ਘੱਟੋ ਘੱਟ ਮੇਰਾ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇਹਦੇ ਵਿੱਚ। ਜਾਂ ਮਸ਼ੀਨਾਂ ਪਈਆਂ ਆ ਪਈਆਂ, ਇੱਕ ਮਸ਼ੀਨ ਅੰਦਰ ਪਈ, ਕੰਪਰੈਸ਼ਰ ਪਏ ਆ, ਸਾਰਾ ਸਾਰਾ ਟੋਟਲੀ ਜ਼ੀਰੋ ਹੋ ਗਿਆ। ਇੱਕ ਇੱਕ ਰੁਪਈਏ ਦਾ ਵੀ ਕੁਝ ਨਹੀਂ ਬਚਿਆ।
ਅੱਜ ਦੁਕਾਨ ਬੰਦ ਕਰਕੇ ਭਾਜੀ ਗਏ ਆ, ਮੈਂ ਵੀ ਨਾਲ ਹੀ ਨਿਕਲਿਆ ਇਹਨਾਂ ਦੇ ਤੇ ਮੈਨੂੰ ਵੀ ਫੋਨ ਆਇਆ ਭਤੀਜੇ ਦਾ ਮੇਰੇ ਦਾ ਵੀ ਇੱਦਾਂ ਇੱਦਾਂ ਉਹਨਾਂ ਦੇ ਹਰਭਜਨ ਭਾਜੀ ਦੀ ਦੁਕਾਨ ਤੇ ਅੱਗ ਲੱਗੀ। ਆ ਕੇ ਦੇਖਿਆ ਤਾਂ ਸਾਰਾ ਕੁਝ ਸੜ ਗਿਆ। ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਿਆ ਮੈਂ ਤੇ ਪਹੁੰਚ ਗਏ ਸੀਗੇ ਉਰੇ। ਤੈਨੂੰ ਮੇਰੇ ਤੋਂ ਪਹਿਲਾਂ, ਤੈਨੂੰ ਮੈਂ ਆਇਆ ਤੋਂ ਪਹਿਲਾਂ ਪਹੁੰਚ ਗਏ ਸੀਗੇ ਤੇ ਨੁਕਸਾਨ ਬਹੁਤ ਹੋਇਆ। ਤਕਰੀਬਨ ਸਾਰਾ ਹੀ ਸਮਾਨ ਜਿਹੜਾ ਉਹ ਸੜ ਗਿਆ, ਮਸ਼ੀਨਾਂ ਵੀ ਸੜ ਗਈਆਂ, ਮਤਲਬ ਕੁਝ ਨਹੀਂ ਬਚਿਆ। ਤੁਸੀਂ ਆਪ ਵੀ ਦੇਖਿਆ, ਬਹੁਤ ਭਾਰੀ ਨੁਕਸਾਨ ਹੈ। ਚਲੋ ਪਰਮਾਤਮਾ ਦਾ ਇੰਨਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ।